ਹੁਣ ਇੱਥੋਂ ਟੰਗੂੰਗਾ ਇੱਕ ਪਰਦਾ। ਆ ਵੀ ਜਿਹੜੀ ਨਿੰਮ ਤੁਹਾਨੂੰ ਉੱਪਰੋਂ ਵਿਖਾ ਰਿਹਾ, ਇਹ ਸੜ ਗਈ ਆ ਆ ਜਿਹੜੀ। ਤੇ ਆ ਛੋਟਾ ਜਿਹਾ ਇੱਕ ਪੌੜੀਆਂ ਥੱਲੇ ਮੁੱਗ ਜਿਹਾ ਰੱਖਿਆ, ਇੱਥੋਂ ਬਹੁਤ ਸਾਰਾ ਦਿਨ ਧੁੱਪ ਜਾਂਦੀ ਆ। ਹੁਣ ਇੱਥੇ ਟੰਗਣਾ, ਜਗਾੜ ਕਿਵੇਂ ਲੱਗਣਾ ਇਹੋ ਹੀ ਵੇਖਣਾ। ਉੱਪਰ ਪੌੜੀਆਂ ਵਾ, ਇਹ ਕਿਵੇਂ ਬੰਨਣਾ, ਟੁੱਟੇ ਵੀ ਨਾ ਡਿੱਗੇ ਵੀ ਨਾ। ਆਹ ਆਪਣੀ ਨਿੰਮ ਖਲੋਤੀ ਖਲੋਤੀ ਸੁੱਕ ਗਈ ਤੇ ਪਤਾ ਨਹੀਂ ਕੀ ਕਾਰਨ ਆ। ਇਸ ਤੋਂ ਪਹਿਲਾਂ ਵੀ ਇੱਕ ਨਿੰਮ ਜਿਹੜੀ ਇੱਦਾਂ ਖਲੋਤੀ ਖਲੋਤੀ ਸੁੱਕ ਗਈ ਆ। ਜ਼ਿਆਦਾ ਨਿੰਮਾਂ ਹੀ ਸੁੱਕਣ ਡੀਆਂ, ਬਾਕੀ ਸਾਰੇ ਰੁੱਖ ਹਰੇ ਆ। ਆਹ ਵਾਲੀ ਨਿੰਮ ਸੁੱਕ ਗਈ। ਤੇ ਆਪਣੇ ਇੱਥੇ ਅਜੇ ਛੱਤ 'ਤੇ ਉਹ ਪਈ ਨਹੀਂ ਆ ਮਿੱਟੀ ਅਤੇ ਟਾਇਲ ਨਹੀਂ ਲੱਗੀ, ਅਤੇ ਉਹਦੇ ਕਰਕੇ ਗਰਮੀ ਬਹੁਤ ਰਹਿੰਦੀ ਸੀ। ਅਤੇ ਫਿਰ ਮੈਂ ਆਹ ਜੁਗਾੜ ਜਿਹੜਾ ਹਰਾ ਜਿਹਾ ਟੰਗ ਟੰਗਦੇ ਹੁੰਦੇ ਪਰਦਾ ਜਿਹਾ, ਇਹ ਮੈਂ ਬੰਨਿਆ ਵਾ। ਅਤੇ ਇਹਦੇ 'ਚ ਮੈਂ ਇੱਕ ਇਹ ਜੁਗਾੜ ਲਾਇਆ ਵੀ ਜੇ ਕੱਲ੍ਹ ਨੂੰ ਰੱਸੀਆਂ ਰਗੜ ਰਗੜ ਕੇ ਵੱਢੀਆਂ ਜਾਣ, ਅਤੇ ਆਹ ਮੈਂ ਵਿੱਚ ਪੈਪ ਪੁਰਾਣੀ ਜਿਹੜੀ ਪਾਤੀ ਆ ਵੀ ਰੱਸੀ ਨੂੰ ਰਗੜ ਨਾ ਲੱਗੇ, ਐਂ ਕਰਕੇ ਬੰਨ੍ਹ ਕੇ। ਤੇ ਹੁਣ ਵੇਖਦੇ ਇਹਦਾ ਕੀ ਰਿਜ਼ਲਟ ਆਉਂਦਾ। ਆਪਣੇ ਘਰ ਦੇ ਪਿਛਲੇ ਪਾਸੇ ਜਿੱਥੇ ਆ ਨਿੰਮ ਸੜ ਗਈ ਆ, ਆਪੇ ਸੁੱਕ ਗਈ, ਪਤਾ ਨਹੀਂ ਕਿਵੇਂ ਆ। ਆਪਣੀਆਂ ਬਾਰੀਆਂ ਜਿਨ੍ਹਾਂ 'ਚੋਂ ਧੁੱਪ ਪੈ ਪੈ ਕੇ ਸਾਰਾ ਦਿਨ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਸਾਰਾ। ਤੁਹਾਨੂੰ ਕਾਰਨ ਦੱਸਿਆ ਵੀ ਅਜੇ ਟਾਇਲ ਨਹੀਂ ਲੱਗੀ, ਤੇ ਇਸ ਕਰਕੇ ਆ ਪਰਦਾ ਟੰਗ ਕੇ ਇਹਦਾ ਵੇਖਦੇ ਹਾਂ ਅੱਗੇ ਕੀ। ਗਰਮੀ ਤੋਂ ਬਚਾਉਣ ਵਾਲੇ ਜਿਹੜੇ ਬਾਜ਼ਾਰ 'ਚ ਹਰੇ ਪਰਦੇ ਜੇ ਵਿਕਦੇ ਆ, ਇਹ ਪਝੱਤਰ ਪਰਸੈਂਟ ਵਾਲਾ ਲਾਇਆ ਵੀ ਜਿਹੜਾ ਪਝੱਤਰ ਪਰਸੈਂਟ ਧੁੱਪ ਨੂੰ ਰੋਕਦਾ ਵਾ। ਇਹਦੇ ਨਾਲ ਥੋੜ੍ਹਾ ਜਿਹਾ ਤਾਂ ਫਰਕ ਪਿਆ ਵਾ, ਕਹਿ ਲਓ ਵੀ ਤਿੰਨ ਚਾਰ ਡਿਗਰੀ ਪੰਜ ਡਿਗਰੀ ਜਿਹੜਾ ਵਾ ਵੀ ਟੈਂਪਰੇਚਰ ਘਟਿਆ ਵਾ। ਹੁਣ ਥੋੜ੍ਹਾ ਜਿਹਾ ਸਕੂਨ ਹੈ। ਮੈਂ ਕੱਲ੍ਹ ਹੋਰ ਪੈਸੇ ਖਰਚ ਕੇ ਅਤੇ ਸਾਰੇ ਪਾਸੇ ਟੰਗ ਦੇਣਾ ਏ।